ਹਾਂ, ਪਰ ਚੜੇਲਾਂ ਟੱਕਰਦੀਆਂ ਸੀ, ਸਾਨੂੰ ਵੀ ਟੱਕਰੀਆਂ।
ਉਹਨਾਂ ਚਾਰ ਪੰਜ ਦਿਨ ਕਰਦੀ ਰਹੀ ਸਫਾਈ ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, भैया आप अकेले ही रहते हो यहाँ पे? मैं हाँ हाँ जी अकेला ही रहता हूँ। कहती आपको डर नहीं लगता? मैं हाँ डर ਇੱਥੇ ਕਾਹਦਾ है, यहाँ से लड़की गिर गई थी ना तो सभी लोग बोलते हैं वो यहीं कहीं दिखती है। ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ, ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਮੈਨੂੰ ਐ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ।
ਉਹ ਕੁੜੀ ਕਹਿ ਕੇ ਚਲੇਗੀ। ਐਕਚੁਅਲੀ ਅਸਲੀ ਚੁੜੇਲ ਤੋਂ ਨਹੀਂ ਡਰਿਆ, ਉਹ ਚੁੜੇਲ ਸੀ ਜਿਹੜੀ ਕਹਿ ਕੇ ਚਲੇਗੀ, ਉਹ ਡਰਾ ਗਈ।
ਹੁੰਦੇ ਆ ਫਿਲਮਾਂ 'ਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ।
Gippy ਭਾਜੀ ਨੇ ਮਤਲਬ ਤੁੜਵਾਈਆਂ ਸਾਡੀਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ।
ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੋੜੋ। ਉਹ ਭਾਬੀ ਕਿਸੇ ਹੌਲੀ ਜੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ। ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ? ਕਹਿੰਦਾ ਬਾਂਹ ਟੁੱਟੀ ਹੋਈ ਹੈ। ਹਾਂ ਨਹੀਂ, ਕਹਿੰਦਾ ਵਿਆਹ ਹੋਇਆ ਵਾ।
ਸਰਗੁਣ ਮਹਿਤਾ ਜੀ ਜਿਹੜੇ ਆ, ਤੁਸੀਂ ਵੇਖਿਆ ਹੀ ਆ ਟ੍ਰੇਲਰ ਦੇ ਵਿੱਚ ਵੀ ਚੜੇਲ ਬਣੇ। ਤੁਸੀਂ ਇਹ ਵੇਖ ਲਓ ਵੀ ਢਾਈ ਘੰਟੇ ਪੂਛਾਂ ਚਕਾ ਛੱਡਣੀਆਂ ਇਹਨਾਂ ਨੇ।
ਪਤਾ ਕੀ ਹੈ,
ਫਿਲਮ ਕਦੀ ਇਸ ਤਰ੍ਹਾਂ ਦੀ ਕੋਈ ਆਈ ਨਹੀਂ ਹੈ ਨਾ। ਸਭ ਤੋਂ ਖਾਸੀਅਤ ਗੱਲ ਇਹ ਆ ਵੀ ਇਹ ਪੰਜਾਬੀ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਆ ਜਿਹੜਾ ਭੂਤਾਂ ਨਾਲ ਰਿਲੇਟ ਔਰ ਪ੍ਰੋਪਰ ਇਨਸਾਫ ਕੀਤਾ ਹੈ ਵੀ ਇੱਕ ਚੜੇਲ ਕਿਸ ਤਰ੍ਹਾਂ ਦੀ ਹੋ ਸਕਦੀ ਆ। ਸੀਰੀਅਸਲੀ
ਚਲੋ ਹੁਣ ਆਪਾਂ ਫਿਲਮ ਦੀ ਗੱਲ ਕਰਦੇ ਆ। ਫਿਲਮ 'ਚ ਤੁਹਾਡੀਆਂ ਬਾਹਾਂ ਜਿੱਥੇ ਟੰਗੀਆਂ ਹੋਈਆਂ ਸੀ ਨਾ, ਤੇ ਤੁਹਾਨੂੰ ਗੰਜਾ ਜਿਹਾ ਦਿਖਾਇਆ ਹੋਇਆ। ਤੇ ਤੁਹਾਡੀ ਵੀ ਬਾਂਹ ਟੰਗੀ ਹੋਈ ਸੀ, ਉਹ ਫਿਰ ਕਿਵੇਂ ਕਿ- ਕਿਵੇਂ ਟੁੱਟੀਆਂ ਬਾਹਾਂ ਫਿਰ?
ਹਾਂਜੀ,
ਬਾਹਾਂ ਭਾਜੀ ਤੇ ਆਪਣਾ Gippy ਭਾਜੀ ਨੇ ਮਤਲਬ ਤੁੜਵਾਈਆਂ ਸਾਡੀਆਂ ਸਾਡੀਆਂ ਜਨਾਨੀਆਂ ਨੂੰ ਚੁੱਕ ਚੁਕਾ ਕੇ, ਤੇ ਸਾਡੇ ਹਾਲਾਤ ਇਦਾਂ ਦੇ ਕਰਤੇ ਫਿਲਮ 'ਚ ਵੀ ਸਾਡੀਆਂ ਤਿੰਨਾਂ ਦੀਆਂ ਬਾਹਾਂ ਬੂਹਾਂ ਤੁੜਵਾਤੀਆਂ।
ਉਹ ਕਹਿੰਦੇ ਨਾ ਵਿਆਹੇ ਬੰਦੇ ਨਾਲ ਕੋਈ ਹਾਦਸਾ ਨਾ ਹੋਇਆ ਹੋਵੇ ਨਾ, ਉਹ ਲੱਗਦਾ ਨਹੀਂ ਵੀ ਵਿਆਹ ਹੋਇਆ। ਉਹ ਕਹਿੰਦੇ ਤੁਸੀਂ ਮੈਨੂੰ ਲੱਗ ਹੀ ਨਹੀਂ ਰਹੇ ਵੀ ਤੁਸੀਂ ਵਿਆਹੇ ਹੋਏ ਆ, ਬਾਹਾਂ ਬੂਹਾਂ ਤੋੜੋ। ਉਸ ਤੋਂ ਬਾਅਦ ਫਿਰ ਸਕਰੀਨ ਤੇ ਜਚੋਗੇ ਵੀ ਹਾਂ ਯਾਰ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵਿਆਹੇ ਬੰਦੇ ਨੂੰ, ਬਾਈ ਐਂ ਕਿਵੇਂ? ਕਹਿੰਦਾ ਬਾਂਹ ਟੁੱਟੀ ਹੋਈ ਹੈ। ਹਾਂ ਨਹੀਂ, ਕਹਿੰਦਾ ਵਿਆਹ ਹੋਇਆ ਵਾ।
ਇੱਕ ਇੱਕ ਤੁਸੀਂ ਇਹ ਜਦੋਂ ਡਾਇਲੋਗ ਜਾਂਦਾ ਨਾ, ਉਹ ਚੜੇਲ ਚੱਕਣ ਵਾਸਤੇ ਆਉਂਦੀ ਹੈ, ਤੁਸੀਂ ਐ ਕੰਬੀ ਜਾਂਦੇ, ਉਹ ਡਾਇਲੋਗ ਜਿਹਾ ਮਾੜਾ ਜਿਹਾ ਮਾਰ ਦਿਓ, ਬੜਾ ਮਜ਼ਾ ਆਇਆ ਸੁਣਨ ਤੇ।
ਹਾਂ, ਉਹ ਭਾਬੀ ਕਿਸੇ ਹੌਲੀ ਜੀ ਨੂੰ ਚੱਕ ਲੈ, ਇਹਨੇ ਤੇਰੇ ਧਰਨ ਪਾ ਦੇਣੀ ਐ।
ਇਹ ਖਲਵਾ ਕੇ ਕਰੈਕਟਰ ਚ ਇਹ એનર્ਜੀ ਸੇਵ ਕਰ ਲੱਗਦਾ ਬੰਦਾ, ਜਿਵੇਂ ਨਾ ਖੜਾ ਖੜਾ ਲੱਗਦਾ।
ਤੁਹਾਨੂੰ ਦੱਸਿਆ ਨਹੀਂ ਇਹ એનર્ਜੀ ਐਟ ਏ ਟਾਈਮ ਹੀ ਲਿਆਉਂਦੇ, એનર્ਜੀ ਉਦਾਂ ਸੇਵ ਰੱਖਦੇ ਆ ਪ੍ਰੋਪਰ।
ਜਿੱਥੇ ਵੱਧ ਆਉਣਾ ਪੈਂਦਾ ਕਰੈਕਟਰ 'ਚ, ਉੱਥੇ ਪੈਸੇ ਮਿਲਣੇ ਹੁੰਦੇ ਆ।
ਚਲੋ ਐ ਖੜੇ ਜਿਵੇਂ ਭਲਾ ਮਾਨਸੀ ਬੰਦੇ ਨਾ ਇਹ ਬੋਲਦੀ ਨਹੀਂ ਹੋਣੀ ਨਾ, ਵੇਖ ਇੱਧਰ।
ਨਹੀਂ, ਮੈਂ ਦੇਖਦਾ ਵੱਧ ਰਹਿਣਾ, ਸਿੱਖਦਾ ਵੱਧ ਰਹਿਣਾ, ਉਹ ਤੋਂ ਬਾਅਦ ਫਿਰ ਮੈਂ ਕਰਦਾ ਹੁੰਦਾ ਵੀ ਹਾਂ ਯਾਰ ਐਂ ਜੇ ਹੋ ਸਕਦਾ।
ਹਾਏ
ਨੇ ਪਿੰਡਾਂ ਜਦੋਂ ਇੱਕ ਆਪਾਂ ਜਦੋਂ ਚਲੋ ਚੜੇਲ ਦੀ ਗੱਲ ਹੀ ਹੋਈ, ਜਦੋਂ ਛੋਟੇ ਹੁੰਦੇ, ਚਲੋ ਤੁਹਾਨੂੰ ਸਰ ਆਪਾਂ ਤਾਂ ਜਦੋਂ ਹੁੰਦੇ ਸੀ ਨਾ, ਦੁਪਹਿਰ ਹੁੰਦੀ ਸੀ, ਕਈ ਵਾਰੀ ਜਾਣਾ ਕਰਨਾ ਬੇਰ ਬੂਰ ਤੋੜਨ, ਕਹਿੰਦੇ ਸੀ ਇਸ ਟਾਈਮ ਨਾ ਜਾਇਆ ਕਰੋ, ਬੇਰੀਆਂ ਬੂਰੀਆਂ ਥੱਲੇ ਚੜੇਲਾਂ ਹੁੰਦੀਆਂ ਨੇ।
ਚੜੇਲਾਂ ਦੁਪਹਿਰ ਨੂੰ, ਚੜੇਲਾਂ ਦੁਪਹਿਰ ਨੂੰ ਚੜੇਲਾਂ ਹੁੰਦੀਆਂ।
ਹੋਈ ਗੱਲ ਕਦੇ?
ਹਾਂ, ਮਾਵਾਂ ਤੇ ਬਜ਼ੁਰਗ ਬੀਬੀਆਂ ਡਰਾਉਂਦੀਆਂ ਹੁੰਦੀਆਂ ਸੀ ਬੱਚਿਆਂ ਨੂੰ। ਐਕਚੁਅਲੀ ਰੋਕਣ ਦਾ ਉਹ ਕਾਰਨ ਸੀ ਵੀ ਦੁਪਹਿਰ 'ਚ ਧੁੱਪੇ ਪਤਾ ਨਹੀਂ ਕਿੱਥੇ ਕਿਹੜਾ ਪੰਗਾ ਲੈ ਲੈਣਗੇ ਨਾ, ਵੀ ਘਰੇ ਰਹਿਣ, ਨੇੜੇ ਰਹਿਣ, ਸਾਡੀ ਨਿਗਾਹ 'ਚ ਰਹਿਣ। ਉਹ ਪਰਪਜ਼ ਉਹ ਹੁੰਦਾ ਸੀ ਐਕਚੁਅਲੀ ਡਰਾਉਣ ਦਾ, ਹੈ ਨਾ।
ਹਾਂ, ਪਰ ਚੜੇਲਾਂ ਟੱਕਰਦੀਆਂ ਸੀ, ਸਾਨੂੰ ਵੀ ਟੱਕਰੀ ਆ। ਹੁਣ ਤੁਸੀਂ ਫਿਲਮ ਦੇ ਵਿੱਚ ਵੀ ਦੇਖਣਾ ਕਿਵੇਂ ਟੱਕਰੀ ਹੈ।
ਸੇਮ ਹੀ ਚੜੇਲ, ਆਹੋ ਰੌਲਾ ਰੱਪਾ ਹੀ ਸੁਣਿਆ ਭਾਜੀ, ਕਦੀ ਵੇਖੀ ਤੇ ਨਹੀਂ ਆ ਚੜੇਲ, ਪਰ ਇਹ ਫਿਲਮ 'ਚ ਵੇਖੋਗੇ ਤੁਸੀਂ ਵੀ ਕਿੱਦਾਂ ਦੀ ਹੁੰਦੀ ਆ ਵੀ ਜਿਹੜਾ।
ਐ ਐ ਜਿਹਾ ਦੇਖ ਕੇ ਨਾ ਸੇਮ ਹੀ ਭਾਜੀ, ਕਦੇ ਦੇਖੀ ਦੁਖੀ ਤਾਂ ਹੈ ਨਹੀਂ, ਐ ਜਿਹਾ ਚੱਕ ਲੈਂਦੇ ਹਨਾ,
ਆਹੋ, ਰੌਲਾ ਰੱਪਾ ਹੀ ਸੁਣਿਆ।
ਸਰਦਾਰ ਭਾਈ, ਤੁਸੀਂ ਵੀ ਇੱਕ ਤੁਸੀਂ ਵੀ ਇੱਕ ਮਾੜਾ ਜਿਹਾ ਕੋਈ ਕਰੋ, ਕੋਈ ਡਾਇਲੋਗ ਜਾਂ ਮਾਰੋ ਜਿਹੜਾ ਤੁਹਾਡੀ ਫਿਲਮ ਦਾ ਜਿਹੜਾ ਹੈਗਾ।
ਮੈਂ ਨਾ ਤੁਹਾਨੂੰ ਅਸਲੀ ਅਸਲੀ ਦੀ ਗੱਲ ਦੱਸਦਾ ਆ ਚੜੇਲ ਦੀ। ਇੱਥੇ ਨਾ ਆਪਣਾ ਫਲੈਟ ਲਿਆ ਤੇਰ੍ਹਵੇਂ ਫਲੋਰ ਤੇ ਰੈਂਟ ਤੇ, ਤੇ ਮੈਂ ਰਹਿ ਰਿਹਾ ਸੀਗਾ ਉਹਦੇ ਵਿੱਚ ਇਕੱਲਾ ਹੀ, ਮਤਲਬ ਵਾਹਵਾ ਛੇ ਮਹੀਨੇ ਰਿਹਾ ਮੈਂ। ਤੇ ਮੈਂ ਨਾ ਆਪ ਹੀ ਸਫਾਈਆਂ ਸਫਾਈਆਂ ਕਰਦਾ, ਕਿਉਂਕਿ ਪੈਸੇ ਪੂਸੇ ਬਹੁਤੇ ਹੈਗੇ ਨਹੀਂ ਸੀ ਵੀ ਆਪਾਂ ਉਹ ਕੋਈ ਕੁੜੀ ਮੁੰਡਾ ਲਾ ਲਈਏ ਵੀ ਕੰਮ ਆ ਕੇ ਕਰਿਆ ਕਰੇ। ਤੇ ਮੈਂ ਇੱਕ ਦਿਨ ਹੌਸਲਾ ਜਿਹਾ ਕੱਢ ਲਿਆ, ਮੈਂ ਕਿਹਾ ਚੱਲ ਰੁਪਈਆ ਹਜ਼ਾਰ ਬਾਈ ਤੇ ਵਧਾ ਦਿੰਦੇ ਆ, ਤੇ ਉਹ ਕੁੜੀ ਕੋਈ ਲਾਉਂਦੇ ਆ ਵੀ ਜਿਹੜੀਆਂ ਆਉਂਦੀਆਂ ਵਾ ਕੰਮ ਕਰਨ ਸਫਾਈ ਵਾਲੀਆਂ। ਤੇ ਮੈਂ ਉਹ ਲਾਤਾ, ਤੇ ਉਹ ਨਾ ਚਾਰ ਪੰਜ ਦਿਨ ਕਰਦੀ ਰਹੀ ਸਫਾਈ, ਤੇ ਪੰਜਵੇਂ ਦਿਨ ਮੈਨੂੰ ਕਹਿੰਦੀ, ਭਈਆ ਆਪ ਅਕੇਲੇ ਹੀ ਰਹਤੇ ਹੋ ਜਹਾਂ ਪੇ? ਮੈਂ ਕਿਹਾ ਹਾਂਜੀ ਅਕੇਲਾ ਹੀ ਰਹਤਾ ਹੂੰ। ਦੋ ਕੁ ਮਿੰਟ ਮਾਰ ਕੇ ਪੋਚਾ ਪਾਚਾ ਜਿਹਾ, ਤੇ ਆਂਦੀ ਆਪਕੋ ਡਰ ਨਹੀਂ ਲੱਗਤਾ? ਮੈਂ ਹਾਂ ਡਰ ਇੱਥੇ ਕਾਹਦਾ ਆ? ਆਂਦੀ ਆਪਕੋ ਨਹੀਂ ਪਤਾ? ਮੈਂ ਕਿਹਾ ਕਿਆ? ਅਹੇ ਛੋੜੋ ਇਹ ਕੋਈ ਬਾਤ ਨਹੀਂ। ਮੈਂ ਹਾਂ ਇਹਦਾ ਕੀ ਮਤਲਬ ਹੈ ਯਾਰ, ਪਲੀਜ਼ ਮੈਨੂੰ ਦੱਸ ਵੀ ਇਹਦਾ ਕੀ ਮਤਲਬ ਵੀ ਛੋੜੋ। ਤੇ ਆਂਦੀ ਯਹਾਂ ਸੇ ਲੜਕੀ ਗਿਰ ਗਈ ਥੀ ਨਾ, ਤੋ ਸਭੀ ਲੋਗ ਬੋਲਤੇ ਹੈ ਉਹ ਯਹੀਂ ਕਹੀਂ ਦਿਖਤੀ ਹੈ। ਭਾਜੀ ਉਹ ਤੇ ਕੰਮ ਕਰਕੇ ਚਲ ਗਈ।
ਮੁੜ ਕੇ ਲੜਕੀ ਦੇਖਣ ਲੱਗ ਗਏ।
ਬਸ ਤੁਸੀਂ ਇਹ ਹਿਸਾਬ ਲਾਓ ਵੀ ਮੁੜ ਕੇ ਉਹ ਗੱਲ ਵੀ ਐ ਵੇਖੀ ਤੇ ਮੈਨੂੰ ਲੱਗੇ ਵੀ ਇੱਧਰ ਵੀ ਖਲੋਤੀ ਆ, ਇੱਧਰ ਵੀ ਖਲੋਤੀ ਆ, ਮਤਲਬ ਐਸੀ ਸਿਚੁਏਸ਼ਨ ਬਣ ਗਈ ਵੀ ਉਹ ਇੱਕ ਵਹਿਮ ਪੈ ਗਿਆ। ਪਹਿਲੋਂ ਮੈਂ ਰਹਿ ਰਿਹਾ ਸੀਗਾ ਉੱਥੇ, ਵੀ ਉਹ ਮੈਨੂੰ ਐ ਲੱਗੇ ਵੀ ਜੇ ਮਾੜਾ ਜਿਹਾ ਜਿਵੇਂ ਮੈਂ ਵਾਸ਼ਰੂਮ 'ਚ ਵੜਿਆ ਮੇਰਾ ਧਿਆਨ ਵਾਪਸ ਜਾਵੇ ਵੀ ਕੋਈ ਪਿੱਛੇ ਤਾਂ ਨਹੀਂ ਆ ਕੇ ਖਲੋ ਗਿਆ, ਵੀ ਕਦੀ ਬਾਲਕੋਨੀ 'ਚ ਜਾਵਾਂ।
ਸਾਈਕੋਲੋਜੀ, ਪਰਛਾਵੇਂ ਦੇਖਣ ਲੱਗ ਜਾਂਦੇ ਆ ਫਿਰ ਨਾ।
ਮਗਰ ਐ
ਤੁਸੀਂ ਇਹ ਹਿਸਾਬ ਲਾ ਲਓ ਵੀ ਵਿਦਨ ਇੱਕ ਮਹੀਨੇ ਦੇ ਅੰਦਰ ਅੰਦਰ ਮੈਨੂੰ ਐ ਡਰ ਆਇਆ ਕਰੇ। ਰਾਤ ਮੈਂ ਲਾਈਟਾਂ ਚੇਂਜ ਕਰਾਤੀਆਂ ਘਰ ਦੀਆਂ ਸਾਰੀਆਂ ਭਾਜੀ, ਪੇਂਟ ਕਲੀ ਨਵੀਂ ਕਰਾਤੀ ਸਾਰੀ ਘਰ 'ਚ, ਵੀ ਮੈਨੂੰ ਐ ਲੱਗੇ ਵੀ ਇੱਥੇ ਨੈਗੇਟਿਵਿਟੀ ਆ ਗਈ ਆ। ਉਹ ਕੁੜੀ ਵੀ ਹਟਾਤੀ, ਮੈਂ ਕਿਹਾ ਯਾਰ ਇਹ ਡਰਾਉਂਦੀ ਆ। ਤੇ ਮੈਂ ਤੁਸੀਂ ਹਿਸਾਬ ਲਾਓ ਮਹੀਨੇ ਬਾਅਦ ਮੈਨੂੰ ਉਹ ਫਲੈਟ ਖਾਲੀ ਕਰਨਾ ਪਿਆ, ਮੁੜ ਕੇ ਉਹ ਮਾਈਂਡ ਹੀ ਨਹੀਂ ਸੈੱਟ ਹੋਇਆ ਉੱਥੇ, ਵੀ ਐਵੇਂ ਇੱਕ ਮਨ 'ਚ ਬਹਿ ਗਿਆ ਵੀ ਗੱਲ ਕੋਈ ਵੀ ਨਹੀਂ, ਛੇ ਮਹੀਨੇ ਤੋਂ ਮੈਂ ਰਹਿ ਰਿਹਾ ਸੀਗਾ।
ਹਾਂ,
ਪਿਛਲੀ ਇੰਟਰਵਿਊ ਕੀਤੀ ਮੈਂ ਅ, ਰੂਪੀ ਮੈਡਮ ਨੂੰ, ਇੱਕਦਮ ਇੰਟਰਵਿਊ ਕਰ ਕਰਦੇ ਕਹਿਤਾ, ਉੱਥੇ ਪਿੱਛੇ ਚੜੇਲਾਂ ਦਾ ਸੈੱਟ ਬਣਿਆ ਹੋਇਆ ਸੀ, ਮੈਂ ਕਿਹਾ ਤੁਹਾਡੇ ਮਗਰ ਕੀ ਆ? ਉਹਨੇ ਅੱਖਾਂ 'ਚ ਪਾਣੀ ਆ ਗਿਆ, ਉਹ ਡਰ ਗਏ ਪੂਰੇ ਜ਼ਿਆਦਾ।
ਭਾਜੀ ਮਨ 'ਚ ਹੋ ਸਕਦਾ ਆ ਵੀ ਉਹ ਉਹ ਤੇ ਵੈਸੇ ਹੀ ਉਹ ਤਾਂ ਕਹਿ ਰਹੇ ਨਾ।
ਪਰ ਪਰ ਜੋ ਫਿਲਮ 'ਚ ਹਾਸਾ ਹਾਸਾ ਚੱਲ ਰਿਹਾ ਨਾ, ਉਹ ਵਾਕਈ ਜਿਹੜੀ ਅੱਜ ਪੁਰਾਣੇ ਸਮੇਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਜਿਵੇਂ ਉਹ ਪ- ਪਿੰਡਾਂ 'ਚ ਪਹਿਲਾਂ ਹੁੰਦਾ ਸੀ, ਹੁਣ ਤਾਂ ਚਲੋ ਇੱਕ ਜਵਾਕ ਉਹ ਵੀ ਬਾਹਰ ਚਲਾ ਜਾਂਦਾ, ਇੱਥੇ ਕਿਹੜੀਆਂ ਚੜੇਲਾਂ ਰਹਿ ਗਈਆਂ ਹੁਣ ਤਾਂ।
ਸੋ ਬਾਕੀ ਹੋ ਸਕਦੀਆਂ, ਮੰਡ ਸਾਹਿਬ ਸਿਆਣੇ ਨੇ, ਦੱਸਣਗੇ ਵੀ ਜਿਹੜੀਆਂ ਹੈਗੀਆਂ ਜੇ। ਦੱਸੋ ਭਾਜੀ ਇਹ ਹੈਗੀਆਂ।
ਨਹੀਂ, ਨੇਚਰ ਜੋ ਗੱਲਾਂ ਬਣੀਆਂ ਨੇ, ਜਿਹੜੀ ਚੀਜ਼ ਦੀਆਂ ਗੱਲਾਂ ਬਣੀਆਂ ਨੇ, ਚਾਹੇ ਝੂਠ ਨੇ ਚਾਹੇ ਗਲਤ ਨੇ, ਦਿਮਾਗ 'ਤੇ ਅਸਰ ਕਰਦੀਆਂ ਨੇ, ਹੈ ਨਾ। ਹੁਣ ਕਦੇ ਦੇਖੀਆਂ ਤਾਂ ਹੈ ਨਹੀਂ, ਪਰ ਅਗਰ ਸੁਣਦੇ ਹਾਂ, ਕਿਸੇ ਤੋਂ ਸੁਣ ਲੈਂਦੇ ਹਾਂ, ਫਿਰ ਥੋੜ੍ਹੇ ਜਿਹੇ ਟਾਈਮ ਵਾਸਤੇ ਲੱਗਣ ਲੱਗ ਜਾਂਦਾ ਵੀ ਹੈਗੀਆਂ ਨੇ।
ਭਾ- ਭਾਬੀ ਜੀ ਹੈਗੇ ਨਾ, ਹਾਂ, ਉਹਨਾਂ ਨੇ ਕਦੇ ਚੜੇਲ ਰੂਪ ਤਾਂ ਨਹੀਂ ਧਾਰਿਆ ਕਦੇ?
ਹਾਂਜੀ, ਨਹੀਂ ਨਹੀਂ ਨਹੀਂ, ਉਹ ਚੱਕਰ ਐ, ਉਹ ਤਾਂ ਹੁਣ ਪਤਾ ਲੱਗ ਗਿਆ ਵੀ ਰਹਿਣਾ ਜਾ ਆ ਗਿਆ ਹਨਾ।
ਹੁਣ ਤਾਂ ਉੱਪਰੀਆਂ ਚੜੇਲਾਂ ਜਿਹੜੀਆਂ ਪਰਛਾਵੇਂ ਦਿਖਦੇ ਆ, ਜਿਹੜੀਆਂ ਦੱਸ ਰਿਹਾ ਵੀ ਇਹਦੇ ਦਿਮਾਗ 'ਚ ਬਹਿ ਗਈ ਉਹ ਚੀਜ਼, ਹੈ ਨਾ। ਉਹ ਕੁੜੀ ਕਹਿ ਕੇ ਚਲੇਗੀ, ਐਕਚੁਅਲੀ ਅਸਲੀ ਚਲੇ ਚੁੜੇਲ ਤੋਂ ਨਹੀਂ ਡਰਿਆ, ਉਹ ਚੁੜੇਲ ਸੀ ਜਿਹੜੀ ਕਹਿ ਕੇ ਚਲੇਗੀ, ਉਹ ਡਰਾ ਗਈ ਹੈ।
ਹੁਣ ਤੁਸੀਂ ਜਦੋਂ ਆ ਫਿਲਮ ਵੇਖਣੀ ਹੈ ਨਾ ਜੱਟ ਨੂੰ ਚੁੜੇਲ ਟੱਕਰੀ, ਸੋ ਇਹਦੇ ਵਿੱਚ ਸਰਗੁਣ ਮਹਿਤਾ ਜੀ ਜਿਹੜੇ ਆ, ਤੁਸੀਂ ਵੇਖਿਆ ਹੀ ਆ ਟ੍ਰੇਲਰ ਦੇ ਵਿੱਚ ਵੀ ਚੁੜੇਲ ਬਣੇ। ਤੁਸੀਂ ਇਹ ਵੇਖ ਲਓ ਵੀ ਢਾਈ ਘੰਟੇ ਪੂਛਾਂ ਚਕਾ ਛੱਡਣੀਆਂ ਇਹਨਾਂ ਨੇ, ਸੇ ਵੇਖਣ ਵਾਲਿਆਂ ਦੀਆਂ ਵੀ ਤੇ ਟੱਬਰ ਦੀਆਂ ਵੀ।
ਪਤਾ ਕੀ ਹੈ, ਬਾਹਰ ਜਾਣ ਪਛਾਣ ਜਾਣ ਪਛਾਣ ਕਰਾਉਣ ਲੱਗ ਜਾਵੇ ਨਾ, ਜਾਣ ਪਛਾਣ ਕਰਾਉਣ ਲੱਗ ਜਾਵੇ ਵੱਡੇ ਵੱਡੇ ਕਲਾਕਾਰਾਂ ਦੀ, ਇਹ roopi gill ਜੀ ਨੇ, ਇਹ ਵੀ ਫਿਲਮ 'ਚ ਨੇ,
ਸਹੀ ਗੱਲ।
gippy ਬਾਈ ਜੀ ਨੇ। ਉਵੇਂ ਦੱਸ ਰਿਹਾ ਸੀ ਇਹ ਸਰਗੁਣ ਮਹਿਤਾ ਜੀ ਨੇ ਕਹਿੰਦਾ।
ਸੋ ਤਾਂ ਕਰਨੇ ਨਹੀਂ, ਮੈਂ ਤਾਂ ਦੱਸਿਆ ਵੀ ਇਹ ਕੀ ਲੱਗਦਾ ਵਾ, ਇਹਨਾਂ ਨੇ ਕਿਰਦਾਰ ਚੁੜੇਲ ਦਾ ਕੀਤਾ ਨਾ, ਸੋ ਤਾਂ ਕਰਕੇ ਇਹ ਆ ਵੀ ਨਾਲੇ ਪੰਜਾਬੀ ਫਿਲਮ ਕਦੀ ਇਸ ਤਰ੍ਹਾਂ ਦੀ ਕੋਈ ਆਈ ਨਹੀਂ, ਹੈ ਨਾ।
ਹਾਂ, ਬਾ ਕਮਾਲ।
ਸਭ ਤੋਂ ਖਾਸੀਅਤ ਗੱਲ ਇਹ ਆ ਵੀ ਇਹ ਪੰਜਾਬੀ ਇੰਡਸਟਰੀ 'ਚ ਪਹਿਲਾ ਪ੍ਰੋਜੈਕਟ ਆ ਜਿਹੜਾ ਭੂਤਾਂ ਨਾਲ ਰਿਲੇਟ ਔਰ ਪ੍ਰੋਪਰ ਇਨਸਾਫ ਕੀਤਾ ਹੈ ਵੀ ਇੱਕ ਚੁੜੇਲ ਕਿਸ ਤਰ੍ਹਾਂ ਦੀ ਹੋ ਸਕਦੀ ਆ, ਉਹ ਕੀ ਕੀ ਕਰ ਸਕਦੀ ਆ।
ਹੂੰ, ਬਿਲਕੁਲ ਬਿਲਕੁਲ।
ਇਹ ਫਿਲਮ ਦੇ ਵਿੱਚ ਵਿਕਾਸ ਵੀਰੇ ਉਹਨਾਂ ਨੇ ਪ੍ਰੋਪਰ ਉਹ ਵਿਖਾਈ ਆ ਚੀਜ਼, ਔਰ ਅੰਬਰ ਭਾਜੀ ਨੇ ਲਿਖਿਆ ਸੀਗਾ ਉਸ ਹਿਸਾਬ ਨਾਲ ਇਹ ਸਾਰਾ ਤਾਮਾ ਜਾਮਾ, ਔਰ ਇਹਨਾਂ ਨੇ ਪ੍ਰੋਪਰ ਵਿਖਾਇਆ।
ਫਿਰ ਦੋ ਪੈਗ ਲਾ ਕੇ ਉਹ ਵੀ ਹੁੰਦਾ ਵੀ ਸ਼ਾਂਤ ਕਿਵੇਂ ਕੀਤੀਆਂ ਜਾਂਦੀਆਂ ਨੇ, ਉਹ ਵੀ ਬਾਈ ਨੇ ਦਿਖਾਤਾ ਨਾ ਵਿੱਚ ਫਿਰ।
ਹਾਂਜੀ ਹਾਂਜੀ।
ਭਾਜੀ ਇਹ ਤੇ ਭੂਤ ਪ੍ਰੇਤ ਵੇਖੋ, ਇਹਦਾ ਹੱਲ ਹੀ ਇਹੋ ਆ, ਫਿਰ ਹਾਰ ਕੇ ਪੈਗ ਲਾ ਲਓ ਦੋ ਤਿੰਨ, ਵੀ ਜੇ ਨਹੀਂ ਤੁਹਾਨੂੰ ਦਿਖਣ ਵੜਦੇ ਤੇ ਉਹ ਫਿਰ ਇਹੋ ਹੀ ਆ, ਹੋਰ ਕੀ ਹੱਲ ਇਹਦਾ।